ਪੰਜਾਬ ਦੇ ਜਲੰਧਰ ਜ਼ਿਲ੍ਹੇ 'ਚ ਬੀਤੀ ਸ਼ਾਮ ਨੂੰ ਮਕਸੂਦਾ ਫਲਾਈਓਵਰ ਦੇ ਹੇਠਾਂ ਦੋ ਧਿਰਾਂ ਵਿਚਾਲੇ ਖੂਨੀ ਝੜਪ ਹੋ ਗਈ। ਝਗੜੇ ਦੌਰਾਨ ਦੋਵੇਂ ਪਾਸਿਆਂ ਤੋਂ ਕਾਰਾਂ 'ਚ ਸਫ਼ਰ ਕਰ ਰਹੇ ਨੌਜਵਾਨਾਂ ਕੋਲ ਤੇਜ਼ਧਾਰ ਹਥਿਆਰ ਅਤੇ ਪਿਸਤੌਲ ਸਨ। ਮੌਕੇ ਤੇ ਮੌਜੂਦ ਰਾਹਗੀਰਾਂ ਨੇ ਦੱਸਿਆ ਕਿ ਝਗੜੇ ਦੌਰਾਨ ਦੂਜੀ ਧਿਰ ਵੱਲੋਂ ਕਾਰ ਚਾਲਕ ਤੇ ਗੋਲੀਆਂ ਵੀ ਚਲਾਈਆਂ ਗਈਆਂ। ਰਾਹਗੀਰਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਉੱਥੇ ਤਿੰਨ ਗੋਲੀਆਂ ਚੱਲਣ ਦੀ ਆਵਾਜ਼ ਸੁਣੀ, ਜਿਸ ਤੋਂ ਬਾਅਦ ਭਗਦੜ ਮਚ ਗਈ। ਘਟਨਾ ਦੌਰਾਨ ਥਾਰ ਦੇ ਸਾਰੇ ਸ਼ੀਸ਼ੇ ਟੁੱਟ ਗਏ ਅਤੇ ਦੋਵੇਂ ਧਿਰਾਂ ਮੌਕੇ ਤੇ ਫਰਾਰ ਹੋ ਗਏ। ਇਸ ਘਟਨਾ 'ਚ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਉਸਦੇ ਸਾਥੀਆਂ ਨੇ ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ। ਜ਼ਖਮੀ ਨੌਜਵਾਨ ਦੀ ਪਹਿਚਾਣ ਮਨਮੀਤ ਸਿੰਘ ਵਜੋਂ ਹੋਈ ਹੈ, ਜੋ ਕਿ ਬਸਤੀ ਗੁੱਜਾ ਦਾ ਰਹਿਣ ਵਾਲਾ ਹੈ। ਉੱਥੇ ਹੀ ਜ਼ਖਮੀ ਨੌਜਵਾਨ ਦੇ ਚਾਚਾ ਸੁਰਿੰਦਰ ਸਿੰਘ ਨੇ ਦੱਸਿਆ ਕਿ ਮਨਮੀਤ ਸਿੰਘ ਆਪਣੇ ਦੋਸਤਾਂ ਨਾਲ ਕਿਸੇ ਕੰਮ ਲਈ ਬਾਹਰ ਗਿਆ ਹੋਇਆ ਸੀ। ਦੇਰ ਸ਼ਾਮ ਮਨਮੀਤ ਦੇ ਪਿਤਾ ਨੇ ਫੋਨ ਕਰਕੇ ਦੱਸਿਆ ਕਿ ਉਹਨਾਂ ਦੇ ਪੁੱਤਰ ਤੇ ਹਮਲਾ ਹੋਇਆ ਹੈ। ਜਿਵੇਂ ਹੀ ਉਹ ਹਸਪਤਾਲ ਪਹੁੰਚੇ ਤਾਂ ਦੇਖਿਆ ਕਿ ਉਸ ਨੂੰ ਗੰਭੀਰ ਸੱਟਾਂ ਲੱਗੀਆਂ ਸਨ। ਇਸ ਘਟਨਾ ਦੀ ਸੂਚਨਾ ਮਿਲਣ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਗਈ। ਇਸ ਮਾਮਲੇ ਦੀ ਜਾਂਚ ਕਰ ਰਹੇ ਥਾਣਾ 1 ਦੇ ਏਐਸਆਈ ਸਾਹਿਬ ਸਿੰਘ ਨੇ ਦੱਸਿਆ ਕਿ ਉਹ ਵੀ ਇਸ ਮਾਮਲੇ ਦੀ ਜਾਂਚ ਕਰ ਰਹੇ ਨੇ ਕਿ ਇਹ ਝਗੜਾ ਕਿਸ ਕਾਰਨ ਹੋਇਆ ਹੈ।
ਗੱਲਬਾਤ ਸਰ ਪਤਾ ਨਹੀਂ, ਮੈਂ ਤਾਂ ਦੁਕਾਨ ਤੇ ਹੀ ਫੋਨ ਆਇਆ ਭਾਜੀ ਦਾ ਕਿ ਇੱਦਾਂ ਇੱਦਾਂ ਮੁੰਡੇ ਦੇ ਦਾਤ ਵੱਜੇ ਆ, ਕਿ ਇੱਦਾਂ ਤੁਸੀਂ ਹਸਪੀਟਲ ਪਹੁੰਚੋ।
ਜੀ।
ਹਾਂਜੀ ਹਾਂਜੀ।
ਕੀ ਲੱਗਦਾ ਤੁਹਾਡਾ ਉਹ ਮੁੰਡਾ?
ਮੇਰਾ ਭਤੀਜਾ ਲੱਗਦਾ, ਹਾਂਜੀ।
ਕੀ ਨਾਮ ਹੈ ਮੁੰਡੇ ਦਾ?
ਮਨਮੀਤ ਸਿੰਘ।
ਤੇ ਕੀ ਗੱਲ ਦੱਸਿਆ ਉਹਨੇ ਕਿ ਕੀ ਗੱਲਬਾਤ ਹੋਈ, ਲੜਾਈ ਕਿਸੇ?
ਲੜਾਈ ਹੁਣ ਪਤਾ ਲੱਗੂਗਾ, ਮੁੰਡੇ ਜਿਹੜੇ ਨਾਲ ਹੀ, ਹੁਣ ਸਾਨੂੰ ਤੇ ਹੁਣੇ ਹੁਣੇ ਪਹੁੰਚੇ ਆ, ਹੁਣ ਪਤਾ ਲੱਗ।
ਕਰਦਾ ਕੀ ਮਨਮੀਤ ਸਿੰਘ?
ਪੜ੍ਹਦਾ ਸੀ, ਪੜ੍ਹਾਈ ਤੋਂ ਬਾਅਦ ਕੰਮ ਕਰਦਾ ਸੀ, ਹਾਂਜੀ।
ਕਿਸ ਚੀਜ਼ ਦਾ ਕੰਮ ਕਰਦਾ?
ਕੰਮ ਉਹ ਆਪਣੇ ਡੈਡੀ ਦੇ ਨਾਲ ਹੀ ਹੈਂਡ ਟੂਲ ਦਾ ਕੰਮ ਨਾਲ ਕਰਦਾ।
ਕਿਹੜੀ ਜਗ੍ਹਾ ਰੈਫਰ ਕਰਤਾ ਇਹਨਾਂ ਨੂੰ ਸਿਵਲ ਤੋਂ?
ਹੁਣ ਗੰਗਾ ਹਸਪੀਟਲ ਮੇਰੇ ਖਿਆਲ ਜਾਣਗੇ ਉੱਥੇ, ਹਾਂਜੀ।
ਤੇ ਪਤਾ ਲੱਗਾ ਕਿ ਕੋਈ ਲੜਾਈ 'ਚ ਕੋਈ ਰਾਉਂਡ ਵੀ ਫਾਇਰ ਹੋਇਆ ਉੱਥੇ, ਕੋਈ ਗੋਲੀ ਗੋਲੀ ਚੱਲੀ ਕੁਛ?
ਹਾਂ, ਉਹ ਮੁੰਡੇ ਦੱਸਣਗੇ, ਕਹਿ ਰਹੇ ਹੁਣ ਮੈਨੂੰ ਆਂਦੇ।
ਪੁਰਾਣੀ ਰੰਜਿਸ਼ ਇਹਨਾਂ ਦੀ ਜਾਂ ਕਿੱਦਾਂ?
ਹੁਣ ਭਾਜੀ ਇਹਦੇ ਬਾਰੇ ਤੇ ਸਾਨੂੰ।
ਹਾਂ, ਦੱਸਿਆ ਨਹੀਂ ਉਹਨਾਂ
ਹਾਂਜੀ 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 ਹਾਂਜੀ।
ਝਗੜਾ ਇਹਨਾਂ ਦਾ ਮਕਸੂਦਾਂ ਜਿਹੜਾ ਪੁਲ ਵਾ, ਉਹਦੇ ਥੱਲੇ ਕੋਈ ਇਹਨਾਂ ਦਾ ਹੋਇਆ ਮੁੰਡਿਆਂ ਦੀ ਝਗੜਾ ਕੋਈ ਆਪਸ ਵਿੱਚ।
ਕਿੰਨੇ ਕੋਈ ਹੋਇਆ?
ਇਹ ਹੁਣ ਦਾ ਟਾਈਮ ਹੀ ਹੈ ਕਿ ਥੋੜਾ ਘੰਟਾ ਡੇਢ ਘੰਟਾ ਪਹਿਲਾਂ ਹੋਊਗਾ, ਇੰਨਾ ਕੁ ਖਿਆਲ ਦਾ।
ਜੀ। ਤੇ ਕੀ ਨਾਮ ਕੀ ਜਿਹੜਾ ਘਾਇਲ ਹੋਇਆ?
ਉਹਦਾ ਨਾਮ ਆ ਕੀ ਲਿਖਾਇਆ ਇਹਦੇ ਉੱਤੇ?
ਮਨਮੀਤ ਸਿੰਘ।
ਮਨਮੀਤ ਸਿੰਘ ਨਾਮ ਉਹਦਾ।
ਕਿ ਕਿੱਥੇ ਰਹਿਣ ਵਾਲਾ ਮਨਮੀਤ ਸਿੰਘ?
ਇਹ ਗੁੱਜਾਂ ਪੱਤੀ ਵਾ, ਬਸਤੀ ਗੁੱਜਾਂ।
ਬਸਤੀ ਗੁਜਰਾ ਦਾ ਰਹਿਣ ਵਾਲਾ।
ਹਾਂ, ਬਸਤੀ ਗੁੱਜਾਂ।
ਤੇ ਕੋਈ ਰਾਉਂਡ ਗੋਲੀ ਵੀ ਚੱਲੀ ਹੈ ਕੋਈ?
ਗੋਲੀ ਦਾ ਕੋਈ ਸਾਹਮਣੇ ਕੋਈ ਗੱਲ ਨਹੀਂ ਆਈ ਉਹਦੀ, ਵੇਖਦੇ ਆ ਜਾ ਕੇ, ਪੜਤਾਲ ਕਰਦੇ ਆ ਤੇ ਉਹਦੇ ਸੰਬੰਧ 'ਚ ਵੇਖਦੇ ਆ ਫਿਰ ਕੀ ਗੱਲਬਾਤ ਹੋਈ ਆ ਕੀ ਨਹੀਂ। ਸਰ ਨਹੀਂ, ਕੁਛ ਨਹੀਂ, ਅਜੇ ਕੁਛ ਨਹੀਂ ਹੋਇਆ ਅਜੇ।
ਕੋਈ ਰਾਉਂਡ ਵਗੈਰਾ ਫਾਇਰ ਹੋਇਆ ਕੋਈ ਮੌਕੇ ਤੇ? ਤੇ ਇਹ ਕਿਹਦੇ ਤੇ ਸੀਗਾ? ਗੱਡੀਆਂ ਦੇ ਆਮਣੇ ਸਾਹਮਣੇ ਕੋਈ ਹੋਈ ਹੈ ਲੜਾਈ?
ਨਹੀਂ, ਕੋਈ ਉੱਥੇ ਪਤਾ ਨਹੀਂ ਕਿਸੇ ਤਰੀਕੇ ਨਾਲ ਕੋਈ ਵੀ ਗੱਲ ਨਹੀਂ ਅਜੇ ਦੱਸੀ ਕਿਸੇ ਨੇ ਚੱਜ ਦੇ ਨਾਲ। ਉਹ ਵੇਖਦੇ ਆ ਜਾ ਕੇ ਵੀ ਕੀ ਗੱਲ ਹੋਈ ਆ, ਕਿਹੜੀ ਗੱਲੋਂ ਲੜਾਈ ਹੋਈ ਆ।
ਕੋਈ ਮੌਕੇ ਤੇ ਕੋਈ ਸੀਸੀਟੀਵੀ ਵਗੈਰਾ ਕੁਛ ਮਿਲਿਆ ਹੋਵੇ?
ਉਹ ਵੀ ਵੇਖਦੇ ਆ ਜਾ ਕੇ, ਅਜੇ ਕੋਈ ਪਤਾ ਨਹੀਂ ਲੱਗਾ।